ਤੁਸੀਂ ਦੇਖ ਸਕਦੇ ਹੋ, ਇਹ ਜਿਹੜੀਆਂ ਤਸਵੀਰਾਂ ਨੇ, ਇਹ ਤਸਵੀਰਾਂ ਤੁਸੀਂ ਜ਼ਿਲ੍ਹਾ Malerkotla ਦੇ amargarh ਤੋਂ ਦੇਖ ਰਹੇ ਹੋ, ਜਿੱਥੇ ਕਿ ਇੱਕ ਭਾਈਚਾਰੇ ਦੇ ਲੋਕਾਂ ਵੱਲੋਂ ਰੋਡ ਜਾਮ ਕਰ ਦਿੱਤਾ ਗਿਆ ਔਰ ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਵਾਹਨ ਨੇ ਉਹ ਖੜੇ ਨੇ ਔਰ ਐਸਐਚਓ ਸਾਹਿਬ ਵੀ ਜਿਹੜੇ ਇੱਥੇ ਮੌਕੇ ਤੇ ਪਹੁੰਚੇ ਨੇ। ਸੋ ਉਹ ਗੱਲਬਾਤ ਕਰ ਰਹੇ ਨੇ ਇਹਨਾਂ ਪ੍ਰਦਰਸ਼ਨਕਾਰੀਆਂ ਦੇ ਨਾਲ। ਜਤਿੰਦਰਪਾਲ ਸਿੰਘ ਜੀ ਐਸਐਚਓ amargarh ਵੀ ਮੌਕੇ ਤੇ ਪਹੁੰਚੇ ਨੇ ਔਰ ਪੁਲਿਸ ਦੇ ਹੋਰ ਵੀ ਆਲਾ ਅਧਿਕਾਰੀ ਨੇ ਜਿਹੜੇ ਉਹ ਇੱਥੇ ਖੜੇ ਤੁਸੀਂ ਦੇਖ ਸਕਦੇ ਹੋ। ਸੋ ਮਸਲਾ ਕੀ ਆ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਕਿ ਕਿਸ ਮਸਲੇ ਨੂੰ ਲੈ ਕੇ ਇਹ ਜਿਹੜੀਆਂ ਗੱਡੀਆਂ, ਇਹ ਜਿਹੜਾ ਰੋਡ ਜਾਮ ਕੀਤਾ ਗਿਆ, ਕੀ ਇਹਨਾਂ ਨੂੰ ਕਿਵੇਂ, ਮਤਲਬ ਕਿੰਨੀ ਕੁ ਹੈਰਾਨੀ ਦਾ ਸਾਹਮਣਾ ਕਰਨਾ ਪੈ ਰਿਹਾ?
ਬਹੁਤ ਜ਼ਿਆਦਾ ਹੈਰਾਨੀ ਦਾ ਵੀਰੇ ਸਾਹਮਣਾ ਕਰਨਾ ਪੈ ਰਿਹਾ। ਹੁਣ ਅਸੀਂ ਪਿੰਡਾਂ ਵਿੱਚੋਂ ਦੀ ਘੁੰਮ ਕੇ ਜਾਵਾਂਗੇ, ਇੱਥੋਂ ਕਿਤੇ ਅੱਧਾ ਕਿਲੋਮੀਟਰ ਅਸੀਂ ਘਰੇ ਜਾ ਵੜਨਾ ਸੀਗਾ। ਹੁਣ ਸੜਕਾਂ ਤੇ ਬਹਿ ਕੇ ਤਾਂ ਕੋਈ ਰੁੱਖ ਨਹੀਂ, ਸਾਈਡ ਤੇ ਬਹਿ ਕੇ ਅਫਸਰਾਂ ਨੂੰ ਘੇਰਨ ਜਾ ਕੇ ਸੜਕਾਂ ਘੇਰਨਾ ਦਾ ਕੋਈ ਹੱਲ ਨਹੀਂ ਹੁੰਦਾ ਨਾ ਸਮਾਂ ਦਾ।
ਸੋ ਕਿਤੇ ਨਾ ਕਿਤੇ ਜਿਹੜੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਜਦੋਂ ਲੋਕਾਂ ਨੂੰ ਸੜਕਾਂ ਤੇ ਉਤਰਨਾ ਪੈਂਦਾ ਤਾਂ ਕਿਤੇ ਨਾ ਕਿਤੇ ਲੱਗਦਾ ਕਿ ਕੋਈ ਗੰਭੀਰ ਮੁੱਦਾ ਹੋਊਗਾ।
ਨਹੀਂ, ਗੰਭੀਰ ਮੁੱਦਾ ਹੋ ਸਕਦਾ, ਪਰ ਡੀਸੀ ਦਾ ਦਫ਼ਤਰ ਘੇਰਨਾ, ਐਸਡੀਐਮ ਦਾ ਘੇਰਨਾ, ਸੜਕਾਂ ਨਾ ਨਾ ਘੇਰਨਾ।
ਕੀ ਕਹਿਣਾ ਚਾਹੁੰਦੇ ਹੋ ਬਾਈ, ਇਸ ਤਰ੍ਹਾਂ ਜਦੋਂ ਲੋਕਾਂ ਨੂੰ ਸੜਕਾਂ ਤੇ ਉਤਰਨਾ?
ਅਟਵਾਲ ਸਾਹਿਬ, ਜਿਵੇਂ ਤੁਸੀਂ ਕਿਹਾ ਪਹਿਲਾਂ ਕਿਸਾਨ ਯੂਨੀਅਨ ਵਾਲੇ ਸੜਕ ਰੋਕਦੇ ਨੇ, ਅਸੀਂ ਪਹਿਲਾਂ ਜਦੋਂ ਕੋਈ ਸੜਕ ਰੋਕਦੇ ਹਾਂ, ਅਸੀਂ ਡੀਸੀ ਜਾਂ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੰਦੇ ਹਾਂ ਵੀ ਫਲਾਣੀ ਤਰੀਕ ਨੂੰ ਸੜਕ ਰੋਕੀ ਜਾਂਦੀ ਆ।
ਠੀਕ ਹੈ।
ਫਿਰ ਅਸੀਂ ਸੜਕ ਰੋਕਦੇ ਹਾਂ। ਅਸੀਂ ਆਪਦੇ ਕਿਸਾਨੀ ਦੇ ਮੁੱਦੇ ਨੂੰ ਜਾਂ Punjab ਦੇ ਮੁੱਦੇ ਤੇ ਸੜਕ ਰੋਕਦੇ ਹਾਂ, ਪਰਸਨਲ ਸੜਕ ਨਹੀਂ ਰੋਕਦੇ। ਐ ਪਰਸਨਲ ਸੜਕ ਰੋਕ ਕੇ ਕਿਸੇ ਨੂੰ ਹਰਾਸਮੈਂਟ ਨਹੀਂ ਕਰਨੀ ਚਾਹੀਦੀ। ਹਾਂ, ਜਿਹੜਾ ਕੋਈ ਮਸਲਾ ਉਹਨੂੰ ਬਹਿ ਕੇ ਨਜਿੱਠਿਆ ਜਾ ਸਕਦਾ, ਜਾਂ ਥਾਣੇ ਰਿਪੋਰਟ ਕਰੀ ਜਾ ਸਕਦੀ ਆ, ਜਾਂ ਥਾਣੇ ਵਾਲਿਆਂ ਨੂੰ ਕਿਹਾ ਜਾ ਸਕਦਾ, ਪਰ ਜਿਹੜੇ ਵਿਚਾਰੇ ਲੋਕਾਂ ਦਾ ਐਮਰਜੈਂਸੀ ਆ, ਇਹਨਾਂ ਨੂੰ ਨਹੀਂ ਰੋਕਣਾ।
ਕੀ ਕਹਿਣਾ ਚਾਹੁੰਦੇ ਹੋ, ਅੱਜ ਕੀ ਮਾਮਲਾ ਹੈ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਸਾਡਾ ਇਨਸਾਫ ਹੋਣਾ ਚਾਹੀਦਾ।
ਸਾਰਿਆਂ ਨੂੰ ਬੇਨਤੀ ਹੈ ਸਾਡੀ, 506 ਵਿੱਘੇ ਜ਼ਮੀਨ ਪੰਚਾਇਤੀ ਇਹਨਾਂ ਨੇ ਪਹਿਲਾਂ ਵੰਡੀ, ਕੋਈ ਨਹੀਂ ਬੋਲਿਆ। ਆਹ ਸਾਡੇ ਕੋਲੇ 30 ਸਾਲ ਦੇ ਅਸੀਂ ਪਾਥੀਆਂ ਪਥਵਾੜੇ ਉਰੇ ਕਰਦੇ ਆਂ ਤੇ ਰੱਖ ਦਿਆਂਗੇ। ਅੱਜ ਅੱਗ ਲੱਗ ਗਿਆ, ਦੇਖ ਲਓ।
ਕਿਹਦੇ ਵੱਲੋਂ ਲਾਈ ਗਈ ਹੈ ਇਹ ਅੱਗ?
ਇਹ ਅੱਗ ਸਰਦਾਰ ਭੁਪਿੰਦਰ ਸਿੰਘ ਲਾਂਗੜੀਆ ਫੁੱਲਾਂ ਵਾਲਾ ਨਾਲ ਸੀ, ਇੱਥੇ ਵੀਡੀਓ ਬਣਾ ਰਿਹਾ ਸੀ ਮੈਂ ਜੀ, ਤੀਰਥ ਨਾਲ ਸੀ ਤੇ ਉਹਦਾ ਭਾਈ ਦੀ ਆਪਣੇ ਤੇਜ ਹੁਰੀ ਨਾਲ ਤੇ ਆਪਣੇ ਬੱਗਾ ਸੀ ਮੁੰਡਾ ਆਪਣੇ ਵੀਰੇ ਦਾ, ਤੇ ਕਸ਼ਮੀਰ ਸਿੰਘ ਹੈਗਾ ਸੀ ਉਹਦਾ ਜੱਗੇ ਦਾ।
ਤੁਸੀਂ ਰੋਡ ਜਾਮ ਕੀਤਾ ਜਿਹੜਾ, ਕੀ ਮੰਗ ਆ ਤੁਹਾਡੀ?
ਅਸੀਂ ਤਾਂ ਕੰਨ ਖੋਲਣ ਵਾਸਤੇ ਉਹ ਕਰਿਆ ਵੀ ਇਹਨਾਂ ਦੇ ਕੰਨ ਖੁੱਲ ਜਾਣ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਆਹ ਰੋਡ ਜਾਮ ਆ
ਸੜਕ ਦਾ। ਕੀ ਮੰਗ ਕਰਦੇ ਜਿਹੜਾ ਰੋਡ ਜਾਮ ਕੀਤਾ? ਐਸਐਚਓ ਸਾਹਿਬ ਆਏ ਸੀਗੇ, ਕੀ ਕਹਿੰਦੇ ਨੇ ਉਹ?
ਉਹ ਕਹਿੰਦੇ ਆ ਜੀ ਥਾਣੇ ਆ ਜਾਓ, ਉੱਥੇ ਕਾਰਵਾਈ ਕਰਦੇ ਆ ਆ ਕੇ। ਬਾਕੀ ਹੁਣ ਉਹ ਵੇਖਦੇ ਆ ਕੀ ਕਰਦੇ ਨੇ। ਮਤਲਬ ਜਿਹੜਾ ਸਾਡਾ ਨੁਕਸਾਨ ਆ, ਅਸੀਂ ਕਹਿੰਦੇ ਵੀ ਸਾਡਾ ਨੁਕਸਾਨ ਨਹੀਂ ਤੀ ਇਹ ਕਰਨਾ।
ਮੈਂ ਤਾਂ ਇਹ ਕਹਿਣਾ ਚਾਹੁੰਦਾ ਜੀ, ਜੋ ਅੱਜ ਤੋਂ ਕਿੰਨੇ ਟਾਈਮ ਤੋਂ ਇਹ ਜ਼ਮੀਨ ਦੱਬੀ ਹੋਈ ਆ, ਸਾਡੇ ਲੋਕਾਂ ਦੀ ਇਹਨਾਂ ਨੂੰ ਪਾਥੀਆਂ ਦੇ ਗਈਆਂ, ਜੋ ਪਿਛਲੇ ਸਾਲ ਤੋਂ ਕਿਸੇ ਟਾਈਮ 'ਚ ਜੀ ਪੰਚਾਇਤੀ ਜ਼ਮੀਨ ਦੀ ਬੋਲੀ ਹੋਈ ਹੋਈ ਆ, ਉਹ ਰਿਕਾਰਡ ਕਿੱਥੇ ਗਿਆ? ਰਿਕਾਰਡ ਇਹਨਾਂ ਨੇ ਆਪਦੇ ਲੋਕਾਂ ਨੇ ਜ਼ਮੀਨਾਂ ਵੰਡ ਲਈਆਂ, ਸਾਡਾ ਤੀਜਾ ਹਿੱਸਾ ਕਿੱਥੇ ਗਿਆ ਵੀ ਲੋਕਾਂ ਦਾ? ਮੈਂ ਪ੍ਰਸ਼ਾਸਨ ਨੂੰ ਇਹ ਪੁੱਛਣਾ ਚਾਹੁੰਦਾ, ਜੋ ਅੱਜ ਤੋਂ ਵੀ ਕਿੰਨੇ ਚਿਰ ਟਾਈਮ ਤੋਂ ਵੀਡੀਓ ਬਲਾਕ ਦੇ ਵਿੱਚ ਚਿੱਠੀਆਂ ਵਾਗੀਆਂ, ਕਿਉਂ ਵੀਡੀਓ ਬਲਾਕ ਦੀਆਂ ਅੱਖਾਂ ਫੁੱਟੀਆਂ ਹੋਈਆਂ ਨੇ ਜੀ? ਕਿਉਂ ਪ੍ਰਸ਼ਾਸਨ ਦੀਆਂ ਇੱਥੇ ਅੱਖਾਂ ਬੰਦ? ਕਿਉਂਕਿ ਜਿਹੜੇ ਲੋਕ ਨੇ, ਧਨਾੜ ਚੌਧਰੀ ਨੇ, ਗਰੀਬ ਜਨਤਾ ਨੂੰ ਇੱਥੇ ਦੱਬ ਰਹੇ ਨੇ, ਬੁੜੀਆਂ ਦੇ ਸਿਰ ਪਾੜ ਤੇ।
ਸਿਰ ਪਾੜ ਦੇ ਬੁੜੀਆਂ ਦੇ ਨਾਲ,
ਪਹਿਲਾਂ ਮੇਰੇ ਪਿੰਡ ਦੇ ਵਿੱਚ ਵੀ ਤੋਲੇਵਾਲ ਦੇ ਵਿੱਚ ਇਹੀ ਕੁਛ ਹੋਇਆ, ਅੱਜ ਇਹੀ ਲਾਂਗੜੀਆਂ ਦੇ ਵਿੱਚ ਹੋਇਆ। ਪਹਿਲਾਂ ਇਹਨਾਂ ਦੇ ਦੋ ਦੋ ਕਦਮ ਥੋਣੇ ਪਾਥੀਆਂ ਪੱਥਰ ਨੂੰ, ਉਹ ਵੀ ਨਹੀਂ ਜਾ ਸਕਦੇ ਇਹ ਸਰਕਾਰਾਂ ਨੇ ਜਿਹੜੀਆਂ।
ਮੰਗ ਕਰਦੇ ਹੋ Punjab ਸਰਕਾਰ?
ਮੈਂ ਤਾਂ ਇਹੀ ਸਰਕਾਰ ਤੋਂ ਮੰਗ ਕਰਦਾ ਵੀ ਜਿਹੜਾ ਸਾਡਾ ਤੀਜਾ ਹਿੱਸਾ ਜ਼ਮੀਨ ਚੋਂ ਬਣਦਾ ਹੈ, ਉਹ ਵੀ ਦਿੱਤਾ ਜਾਵੇ ਸਾਡੇ ਲੋਕਾਂ ਨੂੰ। ਪਾਥੀਆਂ ਪੱਥਰ ਨੂੰ ਅੱਜ ਉਹਨਾਂ ਨੇ ਅੱਗ ਲਾਤੀ, ਕਿਵੇਂ ਗਰੀਬ ਬੰਦੇ ਨੇ ਸਟਾਈ ਆ, 2000 4000 ਦੇ ਤੂੜੀ ਆ, ਉਹਦੇ ਕਿੱਥੋਂ ਕਿੱਥੇ ਨੂੰ ਜਾਊ ਉਹ ਵਿਚਾਰਾ? 4000 ਰੁਪਇਆ ਕਦੋਂ ਰਲਿਆ ਉਹਦਾ?
ਹੁਣ ਜਿਹੜਾ ਧਰਨਾ ਚੁੱਕਿਆ ਗਿਆ, ਕੀ ਫੈਸਲਾ ਹੋਇਆ?
ਫੈਸਲਾ ਤਾਂ ਇਹੀ ਹੋਇਆ ਜੀ ਵੀ ਥਾਣੇ 'ਚ ਐਸਐਚਓ ਨੇ ਕਿਹਾ, ਟਾਈਮ ਦਿੱਤਾ। ਅਸੀਂ ਇਹੀ ਕਹਿੰਦੇ ਆ ਵੀ ਨਹੀਂ, ਅੱਜ ਰਾਤ ਨੂੰ ਵੀ ਅਸੀਂ ਉਦੋਂ ਨਾ ਸਾਡੀ ਸੁਣਵਾਈ ਹੋਈ, ਦੂਜੇ ਦਿਨ ਇੱਥੇ ਅਸੀਂ ਰੋਡ ਜਾਮ ਕਰਾਂਗੇ। ਅਸੀਂ ਤਾਂ ਇਹੀ ਮੰਗ ਕਹਿੰਦੇ ਆ ਜੀ ਵੀ ਜਿਹੜਾ ਸਾਡਾ ਜ਼ਮੀਨ ਦੇ ਵਿੱਚੋਂ ਤੀਜਾ ਹਿੱਸਾ ਬਣਦਾ ਹੈ, ਇਹ ਕਹਿੰਦੇ ਨੇ ਜੀ ਪਲਾਟ ਦਿੱਤੇ ਗਏ, ਪਲਾਟ ਦਿੱਤੇ ਗਏ, ਪਰ ਉਹਦੇ ਵਿੱਚ ਪਲਾਟਾਂ ਦੇ ਵਿੱਚ ਉਦੋਂ ਦੇਖਿਆ ਜਾਵੇ ਤਾਂ ਇਹਨਾਂ ਨੂੰ 5-5 ਵਿਸਵੇ ਜਗ੍ਹਾ ਦਿੱਤੀ ਆ, ਤਾਂ ਇੱਥੇ ਜੀ 800 ਵਿੱਘੇ ਜ਼ਮੀਨ ਆ, ਬਾਕੀ ਕਿੱਥੇ ਗਈ ਬਈ? ਸਾਡੇ ਉਹਦੇ ਵਿੱਚ ਤੀਜਾ ਹਿੱਸਾ ਫਿਰ ਵੀ ਬਣਦਾ ਸਾਡੇ ਲੋਕਾਂ ਦਾ।
ਜਿਹੜੀਆਂ ਸੱਟਾਂ ਲੱਗੀਆਂ ਨੇ, ਤੁਸੀਂ ਕਹਿੰਦੇ ਹੋ ਕਿ ਮਾਈਆਂ ਦੇ, ਉਹ ਕਿੱਥੇ ਨੇ ਹੁਣ, ਕਿੱਥੇ?
ਉਹ ਦਾਖਲ ਨੇ ਜੀ, ਮਲੇਰਕੋਟਲੇ ਹਸਪਤਾਲ ਦੇ ਵਿੱਚ ਦਾਖਲ ਨੇ।
ਉਸ ਸੰਬੰਧ ਵਿੱਚ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਇਹਨਾਂ ਲੋਕਾਂ ਤੇ ਪਰਚਾ ਹੋਣਾ ਚਾਹੀਦਾ ਐਸਸੀਐਸਟੀ ਐਕਟ ਦਾ, ਜੋ ਜਿਵੇਂ ਪਹਿਲਾਂ ਹੋਇਆ ਇਹਨਾਂ ਤੇ ਐਸਸੀਐਸਟੀ ਐਕਟ ਲੱਗਣਾ।
ਇਹਨਾਂ ਦੀ ਨਾ ਪਿੰਡ ਦੀ ਪੰਚਾਇਤੀ ਜ਼ਮੀਨ ਨੂੰ ਲੈ ਕੇ ਆਪਸ ਦੇ ਵਿੱਚ ਤਕਰਾਰ ਚੱਲ ਰਿਹਾ ਸੀ। ਮੈਂ ਹੁਣੇ ਹੀ ਆਇਆ, ਹਾਲੇ ਆ ਕੇ ਦੇਖਦੇ ਆ ਇਹਨਾਂ ਲੋਕਾਂ ਨੇ ਧਰਨਾ ਸੀ। ਮੈਂ ਕੋਰਟ ਸੀਗਾ ਸੰਗਰੂਰ, ਆਪਣਾ Malerkotla ਕੋਰਟ ਸੀ, ਤੇ ਮੈਂ ਆਇਆ ਹੁਣ ਉੱਥੋਂ। ਕੋਈ ਗੱਲ ਨਹੀਂ, ਦੇਖਦੇ ਆ ਜੀ ਜੋ
ਜਿਹੜੇ ਅੱਗ ਵਗੈਰਾ ਲਾ ਕੇ ਗਏ ਨੇ।
ਦੇਖੋ ਜੀ, ਜਿਹਨੇ ਕਾਨੂੰਨ ਹੱਥ 'ਚ ਲਿਆ, ਜਿਹਨੇ ਗਲਤੀ ਕੀਤੀ, ਉਹ ਤੇ ਜਿਹੜੀ ਵੀ ਬਣਦੀ ਕਾਰਵਾਈ ਹੋਊਗੀ ਉਹ ਅਫਸਰਾਂ ਦੇ ਧਿਆਨ 'ਚ ਲਿਆ ਕੇ ਕੀਤੀ ਜਾਊਗੀ।
ਫਿਰ ਹੁਣ ਧਰਨਾ ਚੁੱਕਿਆ?
ਹਾਂਜੀ, ਇਹਨਾਂ ਨੇ ਧਰਨਾ ਚੱਕ ਲਿਆ, ਇਹਨਾਂ ਨੂੰ ਵਿਸ਼ਵਾਸ ਦਿਵਾਇਆ, ਇਹਨਾਂ ਨੇ ਧਰਨਾ ਚੱਕ ਲਿਆ। ਜਿਹੜੇ ਬੰਦੇ ਨੇ ਵੀ ਕੋਈ ਗਲਤੀ ਕੀਤੀ ਹੋਊਗੀ ਉਹਦੇ ਖਿਲਾਫ ਐਜ਼ ਪਰ ਲਾਅ ਕਾਰਵਾਈ ਕੀਤੀ ਜਾਊਗੀ, ਬਿਲਕੁਲ ਨਹੀਂ ਬਖਸ਼ਿਆ ਜਾਊਗਾ।
ਤੋ ਇਹ ਸਨ ਥਾਣਾ ਮੁਖੀ ਜਤਿੰਦਰਪਾਲ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਧਰਨਾਕਾਰੀਆਂ ਦੇ ਨਾਲ ਇਹਨਾਂ ਦੀ ਗੱਲਬਾਤ ਹੋ ਚੁੱਕੀ ਆ ਔਰ ਉਹਨਾਂ ਨੇ ਜਿਹੜਾ ਧਰਨਾ ਚੁੱਕ ਲਿਆ ਔਰ ਲੋਕਾਂ ਨੂੰ ਜਿਹੜੇ ਪਿਛਲੇ 1 ਘੰਟੇ ਤੋਂ ਜਿਹੜਾ ਹੈਗਾ ਜਾਮ ਦੇ ਵਿੱਚ ਫਸੇ ਹੋਏ ਸੀਗੇ, ਉਹਨਾਂ ਨੇ ਵੀ ਥੋੜਾ ਸੁੱਖ ਦਾ ਸਾਹ ਲਿਆ। ਸੋ ਗੱਡੀਆਂ ਦੀ ਰਫ਼ਤਾਰ ਆ ਜਿਹੜੀ ਧੀਮੀ ਗਤੀ ਦੇ ਵਿੱਚ ਚੱਲਣ ਲੱਗੀ ਆ। ਸੋ ਪੀਆਰਟੀਸੀ ਦੀ ਇੱਕ ਗੱਡੀ ਜਾ ਰਹੀ ਆ ਜਿਹੜੀ, ਉਹਨਾਂ ਤੋਂ ਜਾਣਨਾ ਚਾਹਾਂਗੇ। ਕਿੰਨਾ ਚਿਰ ਹੋ ਗਿਆ ਤੁਹਾਨੂੰ ਉਰੇ ਖੜਿਆਂ ਨੂੰ?
ਸਾਨੂੰ 1 ਘੰਟਾ ਹੋ ਗਿਆ ਜੀ ਪੂਰਾ ਜੀ।
ਹਾਂਜੀ।
1 ਘੰਟੇ ਦੇ ਉੱਪਰ ਹੋ ਗਿਆ ਜੀ।
ਅੱਛਾ, ਸਵਾਰੀਆਂ ਨੂੰ ਬੜਾ ਗਰਮੀ ਦਾ ਜਿਹੜਾ ਮੌਸਮ ਆ ਬੜਾ ਔਖਾ ਹੁੰਦਾ।
ਸਵਾਰੀ ਪਰੇਸ਼ਾਨ ਆ ਜੀ ਬਹੁਤ ਜ਼ਿਆਦਾ ਜੀ।
ਠੀਕ ਹੈ, ਠੀਕ ਹੈ। ਸੋ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਸਰਕਾਰ ਨੂੰ ਕੁਝ ਤਾਂ ਕਰਨਾ ਚਾਹੀਦਾ ਹੱਲ ਜੀ, ਜੇ ਚੋਣ ਜਾਬਤਾ ਲੱਗ ਰਹੀ ਹੈ ਤਾਂ ਦਾ ਮਤਲਬ ਬਣਦਾ ਨਹੀਂ ਕੋਈ।
Thank you, thank you. ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਉਰੇ ਲੜਾਈ ਹੋਈ ਆ, ਮਰੀਜ਼ ਆਏ ਸੀਗੇ?
ਇੱਕ ਤਾਂ patient Harminder Kaur, wife of Charanjit Kaur, Langrian ਤੋਂ, 40 ਸਾਲ ਦੇ, ਇੱਕ ਇਹ ਆਏ ਸੀ ਐਮਐਲਸੀ ਤੇ ਇੱਕ ਕਰਮਜੀਤ ਕੌਰ, ਵਾਈਫ ਆਫ ਕਾਲਾ ਸਿੰਘ, ਲਾਂਗੜੀਆਂ ਤੋਂ, 30 ਸਾਲ ਦੇ, ਇਹ ਐਮਐਲਸੀ ਆਏ ਸੀ ਲੜਕੇ। ਇੱਕ ਕਿਰਨਜੀਤ ਕੌਰ, ਵਾਈਫ ਆਫ ਅਮਨਦੀਪ, ਲਾਂਗੜੀਆਂ ਤੋਂ ਤੇ ਇਹ ਐਮਐਲਸੀ ਪਲੱਸ ਇਹਨਾਂ ਨੂੰ 5 ਮੰਥ ਦੀ ਪ੍ਰੈਗਨੈਂਸੀ ਸੀ। ਇਹਨਾਂ ਦਾ ਆਪਾਂ ਫਸਟ ਟਰੀਟਮੈਂਟ ਦੇ ਕੇ ਤੇ ਮਲੇਰਕੋਟਲੇ ਐਮਐਲਸੀ ਲਈ।
ਹਾਂਜੀ, ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਭੁਪਿੰਦਰ ਸਿੰਘ ਹੈ।
ਅੱਜ ਜਿਹੜਾ ਪੂਰੀ ਘਟਨਾ ਹੋਈ ਆ ਜੀ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ? ਕਿਉਂਕਿ ਤੁਹਾਡਾ ਜਿਹੜਾ ਨਾਮ ਲੈਤਾ ਗਿਆ ਕਿ ਉਹਨਾਂ ਨੇ ਅੱਗ ਲਗਾਈ ਹੈ ਇੱਥੇ, ਇਹ ਸਾਰਾ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਅੱਗ ਤਾਂ ਉਹਨਾਂ ਨੇ ਆਪੇ ਲਾਈ ਹੈ, ਸਾਹਮਣੇ ਹੈ, ਵੀਡੀਓਗ੍ਰਾਫੀ ਸਾਡੇ ਕੋਲ ਹੈ। ਅਸੀਂ ਕੁਝ ਨਹੀਂ ਕੀਤਾ। ਅਸੀਂ ਸਿਰਫ ਇਹ ਹੈ ਵੀ ਅੱਧੇ ਲੋਕਾਂ ਨੇ, ਸਾਡੇ ਪਿੰਡ ਦੇ ਲੋਕਾਂ ਦੀ ਮੁਸ਼ਤਰਕਾ ਮਾਲਕਾਨ ਜ਼ਮੀਨ ਸੀ, ਜਿਹੜੀ ਅੱਜ ਤੋਂ 35 ਸਾਲ ਪਹਿਲਾਂ ਸਾਡੇ ਨਾਂ ਹੋ ਗਈ। ਹੁਣ ਉਹ ਜ਼ਮੀਨ ਦੇ ਮਾਲਕ ਅਸੀਂ ਹਾਂ। ਗਿਰਦਾਵਰੀ ਵੀ 35 ਸਾਲ ਤੋਂ ਸਾਡੇ ਨਾਂ ਹੈ, ਪਰ ਉਹ ਮੁਸ਼ਤਰਕਾ 'ਚ ਹੈ, ਨਾ ਕਿ ਇੰਡੀਵਿਜੂਅਲ ਹੈ, ਮਤਲਬ ਸਾਰਿਆਂ ਦੇ ਨਾਂ। ਹੁਣ ਉਹ ਬਾਕੀ ਬੰਦਿਆਂ ਨੂੰ, ਜਿੰਨਿਆਂ ਨੂੰ ਵੀ ਪਲਾਟ ਸਾਡੇ ਕੋਲ ਰਿਕਾਰਡ ਹੈਗਾ, ਸਾਰੇ ਦਿੱਤੇ ਸੀ, ਅੱਧਿਆਂ ਨੇ ਰੋਕ ਲਏ। ਅਸੀਂ ਥੋੜਾ ਲੇਟ ਹੋ ਗਏ ਇਸ ਗੱਲ ਨੂੰ।
ਠੀਕ ਹੈ ਜੀ।
ਅਸੀਂ ਹੁਣ ਜਦ ਦੀਵਾਰਾਂ ਕੱਢਣ ਲੱਗੇ ਤਾਂ ਸਾਨੂੰ ਉਹ ਰੋਕਣ ਲੱਗੇ। ਅਸੀਂ ਕਿਹਾ ਵੀ ਇਹ ਸਾਡੀ ਆਪਦੀ ਜਗ੍ਹਾ ਹੈ, ਤੁਸੀਂ ਰੋਕ ਨਹੀਂ ਸਕਦੇ, ਪਾਥੀਆਂ ਪੱਥਣੀਆਂ ਨੇ ਵਿੱਚ ਪੱਥੀ ਜਾਓ, ਪਰ ਸਾਨੂੰ ਨਿਉਆਂ ਕੱਢਣ ਦਿਓ। ਉਹ ਕਹਿੰਦੇ ਜੀ ਬਿਲਕੁਲ ਨਹੀਂ ਇਹ ਗੱਲ ਹੋ ਸਕਦੀ ਵੀ ਅਸੀਂ। ਫਿਰ ਸਾਨੂੰ ਬਿਨਾਂ ਪੁੱਛੇ ਉਹਨਾਂ ਨੇ ਤੂੜੀ ਵੀ ਸਟਾਤੀ ਰਾਤੋਂ ਰਾਤ। ਤਾਂ ਕਰਕੇ ਸਾਨੂੰ ਆਇਆ ਵੀ ਭਾਈ ਇਹ ਤਾਂ ਫਿਰ ਘਰੋਂ ਕੱਢਣ ਵਾਲੀ ਗੱਲ ਹੈ ਵੀ ਸਾਡੇ ਆਪਦੇ ਥਾਂ 'ਚ ਸਾਨੂੰ ਵੜਨ ਨਹੀਂ ਦਿੱਤਾ ਜਾ ਰਿਹਾ। ਤਾਂ ਉਦੋਂ ਬਾਅਦ ਗੱਲ ਇਹ ਹੈ ਵੀ ਇਹਨਾਂ ਦਾ ਉਹ ਥਾਂ 'ਚ ਨਾ ਕੋਈ ਹਿੱਸਾ ਹੈ, ਨਾ ਇਹਨਾਂ ਨੂੰ ਵੰਡ ਕੇ ਦਿੱਤੀ ਹੈ। ਅੱਜ ਤੋਂ 40-45 ਸਾਲ ਪਹਿਲਾਂ ਪਿੰਡ ਦੀ ਪੰਚਾਇਤ ਨੇ ਸਾਰੇ ਵਿਹੜੇ ਨੂੰ ਥੋੜੇ ਜਿਹੇ ਥਾਂ 'ਚ ਇੱਥੇ ਰਹਿੰਦੇ ਸੀ, ਤਾਂ 6-6 ਵਿਸਵੇ ਇਕੱਲੇ ਇਕੱਲੇ 41 ਪਰਿਵਾਰਾਂ ਨੂੰ, ਜਿੰਨੇ ਵੀ ਪਰਿਵਾਰ ਤੇ ਦਿੱਤੀ ਵੰਡ ਕੇ।
ਹਾਂਜੀ।
ਉਹ ਤੋਂ ਬਾਅਦ ਅਗਲੀ ਪੰਚਾਇਤ ਜਦ ਆਈ, ਉਹਨਾਂ ਦੇ ਬੱਚੇ ਵੱਡੇ ਹੋ ਗਏ ਤਾਂ ਤਿੰਨ ਤਿੰਨ ਵਿਸਵੇ ਉਹਨਾਂ ਨੂੰ ਹੋਰ ਦੇਤੀ। ਕਿਤੇ ਵੀ ਪੂਰੇ Punjab 'ਚ 2 ਵਿਸਵੇ ਤੋਂ ਵੱਧ, 3 ਮਰਲੇ ਤੋਂ ਵੱਧ ਜਗ੍ਹਾ ਨਹੀਂ ਦਿੱਤੀ ਹੋਈ ਪੰਚਾਇਤੀ ਤੌਰ ਤੇ। amargarh ਵੀ ਹੈ, ਹੋਰ ਵੀ ਹੈ, ਤੋਲੇਵਾਲ ਵੀ, ਜਿੱਥੇ ਵੀ ਦਿੱਤੀ ਹੈ, ਤਾਂ ਅਸੀਂ 6-6 ਵਿਸਵੇ ਦਿੱਤੀ ਹੋਈ ਹੈ, ਕਿਉਂਕਿ ਸਾਡੇ ਪਿੰਡ ਦੀ ਜ਼ਮੀਨ ਖੁੱਲ੍ਹੀ ਸੀ। ਅਤੇ ਫਿਰ ਅਸੀਂ ਇਹਨਾਂ ਨੂੰ ਹੋਰ ਵੀ 2-2 ਵਿਸਵੇ ਦੇਣ ਦੀ ਕੋਸ਼ਿਸ਼ ਕੀਤੀ, ਪਰ ਇਹ ਮੰਨੇ ਨਹੀਂ। ਉਦੋਂ ਬਾਅਦ ਹੁਣ ਸਾਡੇ ਕੁਛ ਜ਼ਮੀਨ ਹੋਰ ਵੀ ਪਈ ਹੈ, 2 ਕਿੱਲੇ ਸਾਂਝੇ, ਉੱਥੇ ਵੀ 10-10 ਵਿਸਵੇ 'ਤੇ ਲੋਕਾਂ ਕਬਜ਼ਾ ਕਰਨ ਲੱਗ ਗਏ ਨਜਾਇਜ਼ ਧੱਕੇ ਨਾਲ। ਅਤੇ ਉਦੋਂ ਬਾਅਦ ਹੁਣ ਅਸੀਂ ਜਦ ਅੱਜ ਉੱਥੇ ਗਏ, ਨਿਉ ਕੱਢਣ ਦੀ ਕੋਸ਼ਿਸ਼ ਕੀਤੀ ਤਾਂ ਸਾਡੇ 'ਤੇ ਅੱਗ ਲਾ ਕੇ, ਝੂਠੇ ਕੇਸ ਪਾ ਕੇ, ਮਾਰ ਧਾੜ ਦੇ ਇੱਟਾਂ ਰੋੜੇ ਚਲਾਏ ਉਹਨਾਂ ਨੇ, ਬਹੁਤ ਕੀਤਾ। ਮੈਂ ਵਿੱਚ ਹੋ ਕੇ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ ਵੀ ਲੜਾਈ ਨਾ ਹੋਵੇ, ਪਰ ਹੋਈ ਵੀ ਨਹੀਂ ਲੜਾਈ, ਕੋਈ ਡੰਡਾ ਕੋਈ ਹੋਰ ਕਿਸੇ ਦੇ ਵੱਜਿਆ ਨਹੀਂ।
ਕੁਛ ਉਹਨਾਂ ਵੱਲੋਂ ਕਿਹਾ ਜਾ ਰਿਹਾ ਸਾਡੇ ਕੁੱਟਮਾਰ ਕੀਤੀ ਕੁਝ ਬੁੜੀਆਂ ਨੂੰ, ਮਾਤਾ ਨਾਲ।
ਨਹੀਂ, ਉਹ ਬਿਲਕੁਲ ਉਹਨਾਂ ਨੇ ਰੋੜੇ ਮਾਰੇ ਨੇ, ਅਸੀਂ ਸਾਡੇ ਵੱਲੋਂ ਕੁਛ ਨਹੀਂ ਹੋਇਆ। ਉਹਨਾਂ ਨੇ ਰੋੜੇ ਮਾਰੇ ਨੇ, ਸਾਡੇ ਬੰਦਿਆਂ ਦੇ ਲੱਗੇ ਵੀ ਨੇ, 3-4 ਡੰਡੇ ਵੀ ਲੱਗੇ ਨੇ, ਰੋੜੇ ਵੀ ਲੱਗੇ ਨੇ।
ਤੁਹਾਡੇ ਵੀ ਕੁਝ ਬੰਦੇ ਐਡਮਿਟ ਨੇ ਜਾਂ?
ਬੰਦੇ ਐਡਮਿਟ ਨੇ ਜੀ, 2 ਬੰਦੇ ਭੇਜੇ ਨੇ। ਕਿਸੇ ਨੇ ਕੁਛ ਇੱਧਰੋਂ ਨਾ ਰੋੜਾ, ਨਾ ਇੱਟ, ਨਾ ਡੰਡਾ, ਕਿਉਂਕਿ ਮੈਂ ਵਿੱਚ ਸੀ ਮੂਹਰੇ, ਮੈਂ ਵਿੱਚ ਹੋ ਕੇ ਲੜਾਈ ਰੋਕਣ ਦੀ ਕੋਸ਼ਿਸ਼ ਕੀਤੀ, ਨਹੀਂ ਲੜਾਈ ਹੋ ਵੀ ਜਾਂਦੀ, ਕਿਉਂਕਿ ਸਾਡਾ ਫਰਜ਼ ਬਣਦਾ ਵੀ ਅਸੀਂ ਲੜਾਈ ਨਾ ਹੋਣ ਦਈਏ। ਹਾਂ,
ਕੀ ਮੰਗ ਕਰਦੇ ਹੋ ਹੁਣ ਤੁਸੀਂ, ਕਿਵੇਂ ਇਹ ਨਿਬੜਨਾ ਚਾਹੀਦਾ ਮਸਲਾ?
ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਸਾਡਾ ਥਾਂ ਬਗਲਣ ਦਿੱਤਾ ਜਾਵੇ ਅਤੇ ਉਹਦੇ 'ਚ ਨਾ ਦਖਲਅੰਦਾਜ਼ੀ ਕੀਤੀ ਜਾਵੇ। ਜੇ ਅੱਜ ਵੀ ਉਹ ਸਾਰਾ ਪਿੰਡ ਇਕੱਠਾ ਹੁੰਦਾ, ਅਸੀਂ 2-2 ਵਿਸਵੇ ਉਹਨਾਂ ਨੂੰ ਹੋਰ ਆਪਦੀ ਜ਼ਮੀਨ 'ਚੋਂ ਹੀ ਦੇਣ ਨੂੰ ਤਿਆਰ ਹਾਂ ਉੱਧਰ।
ਉਹਨਾਂ ਦਾ ਕਹਿਣਾ ਕਿ ਅਸੀਂ 15 ਸਾਲ ਤੋਂ ਜ਼ਿਆਦਾ ਸਮਾਂ ਇੱਥੇ ਬੈਠਿਆਂ ਨੂੰ ਹੋ ਗਿਆ, ਉਸ ਟਾਈਮ ਕਿਉਂ ਨਹੀਂ?
ਬਿਲਕੁਲ ਬੈਠਿਆਂ ਨੂੰ ਨਾ ਕਿਸੇ ਨੂੰ ਹੋਰ ਹੋਇਆ, ਥੋੜ੍ਹੇ ਮੋਟੇ ਥਾਂ 'ਚ ਕਿਸੇ ਨੇ ਪਾਥੀਆਂ ਪੱਥ ਲੀਆਂ ਜਾਂ ਹੋਰ ਕਰ ਲਿਆ, ਖਾਲੀ ਥਾਂ ਪਿਆ ਤੇ ਹੋਰ ਊਂ ਕੋਈ ਕਿਸੇ ਦਾ ਪੱਕਾ ਕਬਜ਼ਾ ਨਹੀਂ। ਜਦ ਪਾਥੀਆਂ ਚੱਕੀਆਂ ਜਾਂਦੀਆਂ ਨੇ, 2-2 ਮਹੀਨੇ ਵਿਹਲੀ ਰਹਿੰਦੀ ਹੈ ਜਗ੍ਹਾ। ਪਹਿਲਾਂ ਤੂੜੀ ਦਾ ਕੁੱਪ ਕਿਸੇ ਨੇ 5-4 ਸਾਲਾਂ ਪਹਿਲਾਂ ਲਾਇਆ ਸੀ, ਹੁਣ ਉਹ ਵੀ ਨਹੀਂ ਸੀ ਲਾਇਆ, ਪਰ ਐਤਕੀ ਤੂੜੀ ਸਸਤੀ ਹੋਣ ਕਰਕੇ ਅਤੇ ਆਹ ਗੜਬੜ ਕਰਕੇ ਉਹਨਾਂ ਨੇ ਧੱਕੇ ਨਾਲ ਅਤੇ 8-10 ਟਰਾਲੀਆਂ ਤੂੜੀ ਦੀਆਂ ਰਾਤੋਂ ਰਾਤ ਸੁਟਾ ਲਈਆਂ। ਸਾਨੂੰ ਇਹ ਵੀ ਨਹੀਂ ਪਤਾ ਵੀ ਕਿੱਥੇ ਦੀਆਂ ਨੇ ਉਹ, ਕਿਹਦੀਆਂ ਨੇ।
ਕੋਈ ਤੁਹਾਡੇ ਲਵੇ ਜਿਹੜੀ ਤੁਸੀਂ ਮਲਕੀਅਤ ਦੀ ਗੱਲ ਕਰਦੇ ਹੋ ਕਿ ਸਾਡੀ ਮਲਕੀਅਤ ਆ, ਉਹਦਾ ਕੋਈ ਸਬੂਤ ਤੁਹਾਡੇ ਕੋਲੇ, ਕੋਈ ਕਾਗਜ਼ ਪੱਤਰ?
ਬਿਲਕੁਲ ਡਾਕੂਮੈਂਟਲੀ ਪ੍ਰੂਫ ਨਹੀਂ ਸਾਡੇ ਕੋਲ।
ਅੱਛਾ ਜੀ।
ਅਤੇ ਸਾਡੇ ਕੋਲ ਪੂਰੀ ਜ਼ਮੀਨ ਦੀ ਫਰਦ ਹੈ ਅਤੇ ਪੂਰੀ ਦੀ ਗਿਰਦਾਵਰੀ, ਨਵੀਂ ਗਿਰਦਾਵਰੀ ਕਰੀ ਹੋਈ ਹੈ, ਸਾਡੇ ਨਾਂ ਹੈ ਬਿਲਕੁਲ। ਇਹਨਾਂ ਦਾ ਪੂਰੀ ਫਰਦ 'ਚ ਕਿਤੇ ਕੋਈ ਨਾਂ ਨਹੀਂ ਹੈਗਾ, ਪੂਰੀ ਜਿੰਨੀ ਵੀ ਫਰਦ ਹੈਗੀ ਕਿਤੇ ਕਿਸੇ ਦਾ ਵੀ ਨਾਂ ਨਹੀਂ ਹੈਗਾ। ਕਢਾ ਕੇ ਸਾਨੂੰ ਦਿਖਾ ਦੇਣ ਵੀ ਕਿਤੇ ਵੀ ਕਿਤੇ ਕਿਸੇ ਦਾ ਨਾਂ ਬੋਲਦਾ ਹੋਵੇ। ਅਤੇ ਬਾਕੀ ਅਸੀਂ ਅੱਜ ਤੋਂ 25 ਸਾਲ ਪਹਿਲਾਂ ਵੰਡੀ ਹੋਈ ਹੈ, ਉਹ ਹਿੱਸੇ ਪਾਏ ਹੋਏ ਨੇ ਵੀ ਕਿੰਨੀਆਂ ਕਰਮਾਂ ਕਿਹਦੀਆਂ ਨੇ। ਬਾਕੀ ਦੇ ਬੰਦੇ ਉਹ ਵੰਡੀ ਬੈਠੇ ਨੇ, ਰੋਕੀ ਬੈਠੇ ਨੇ, ਅਤੇ ਅਸੀਂ ਅਜੇ ਉਹਦੇ 'ਤੇ ਰੋਕਣਾ ਸੀ ਬਸ।